ਸੈਂਟਪ ਯਾਨੀ ਕਿ 1% ਵੀ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵੀ ਸਰਵਿਸ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਨੇ ਸਿਰਫ ਔਰ ਸਿਰਫ ਜਿਹੜਾ ਥੋੜਾ ਬਹੁਤ ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਜਿਹੜਾ ਥੋੜਾ ਬਹੁਤ ਡਿਲੇ ਹੁੰਦਾ ਉਹ ਸਿਰਫ ਔਰ ਸਿਰਫ ਕਿਉਂਕਿ ਜੋ ਸਰਕਾਰ ਦੀ ਇੱਕ ਪਾਲਿਸੀ ਹੈ ਕਿ ਵੈਪਨਸ ਨੂੰ ਆਰਮਸ ਨੂੰ ਪ੍ਰੋਮੋਟ ਜ਼ਿਆਦਾ ਨਹੀਂ ਕਰਨਾ ਉਹਦੇ ਵਿੱਚ ਇੱਕ ਪੁਲਿਸ ਹੋਮ ਡਿਪਾਰਟਮੈਂਟ ਦੇ ਵਿੱਚ ਡਿਲੇ ਹੁੰਦਾ ਬਾਕੀ ਕਿਸੇ ਡਿਪਾਰਟਮੈਂਟ ਦੇ ਵਿੱਚ ਕੋਈ ਕੋਈ ਸਰਵਿਸ ਡਿਲੀਵਰੀ ਡਿਲੇ ਨਹੀਂ ਹੈ ਕੋਈ ਚਾਤਸੀਤ ਵਗੈਰਾ ਕਿਸੇ ਨੂੰ ਨੋਟਿਸ ਕੀਤਾ ਜਿਹੜੇ ਗਏ ਉਹਦੇ ਜਿਹੜਾ ਇਹਦੇ ਇਹਨਾਂ ਸਹੂਚਾ ਬਣ ਸੀ ਡਾਇਰੈਕਟ ਅਮਚਾਰੀ ਨਹੀਂ ਨਹੀਂ ਜਿਹੜੇ ਜਿਹੜੇ ਡਿਲੇ ਹੋ ਰਹੇ ਨੇ ਜਿਹੜੇ ਹੈਬਿਚੁਅਲ ਡਿਲੇਸ ਨੇ ਉਹ ਡਿਪਟੀ ਕਮਿਸ਼ਨਰ ਨੂੰ ਅਸੀਂ ਕਹਿ ਦਿੰਦਾ ਕਿ ਜੇ ਤੁਹਾਨੂੰ ਕੋਈ ਆਪਣੇ ਡਿਪਾਰਟਮੈਂਟ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਲੱਗਦਾ ਤਾਂ ਉਹਦੇ ਉੱਪਰ ਕਾਰਵਾਈ ਕੀਤੀ ਜਾਵੇ ਜਿਹੜੇ ਕੋਈ ਲੱਗਦਾ ਕਿ ਬਹੁਤ ਵਧੀਆ ਕੰਮ ਕਰਦੇ ਨੇ ਜਿਸ ਦਿਨ ਐਪਲੀਕੇਸ਼ਨ ਆਈ ਤੇ ਨਾਲ ਦੀ ਨਾਲ ਹੀ ਉਹਨੂੰ ਕਲੀਅਰ ਕਰ ਦਿੱਤਾ ਤੇ ਉਹਨੂੰ ਰਿਵਾਰਡ ਕੀਤਾ ਜਾਵੇ ਇਹਦਾ ਇਹ ਤਾਂ ਇੱਕ ਵੈਸੀ ਮੈਂ ਸਮਝਦਾ ਕਿ ਚੰਗਾ ਕੰਮ ਕਰਨ ਵਾਲੇ ਨੂੰ ਥਾਪੀ ਤੇ ਮਾੜਾ ਕੰਮ ਕਰਨ ਵਾਲੇ ਨੂੰ ਨ ਉਹ ਕਿਚਾਈ ਜਿਹੜੀ ਹੋਣੀ ਚਾਹੀਦੀ ਹੈ ਹਮਨ ਜੀ ਤੁਸੀਂ ਦੱਸਿਓ ਪठानकोट ਦੀ ਸਰਵਿਸ ਸਭ ਤੋਂ ਵਧੀਆ ਰਹੀ ਹੈ ਤੇ ਮਾੜੀ ਕਾਰਗੁਜ਼ਾਰੀ ਦਾਸ ਨਹੀਂ ਮਾੜੀ ਕਾਰਗੁਜ਼ਾਰੀ ਐਸਾ ਛ ਕਿਸੇ ਦੀ ਨਹੀਂ ਰਹੀ ਜਿਵੇਂ ਹੁਣ ਜੋਦ੍ਹਪੁਰ ਤੁਹਾਨੂੰ ਮੈਂ ਕਹਿ ਰਿਹਾ ਵੀ ਫਤੇਗੜ ਸਾਹਿਬ 0.21 ਹੈ ਥੈਟ ਮੀਨਸ ਇੱਕ ਬੰਦੇ ਦਾ ਕੰਮ ਉੱਥੇ ਵੀ ਬਿਓਨ ਟਾਈਮ ਲਾਈਨ ਨਹੀਂ ਹੈ ਪੂਰੇ ਪੰਜਾਬ ਦੀ ਐਵਰੇਜ ਉਹ 0.12% ਹੈ ਸਭ ਤੋਂ ਸਾਰੇ ਮੁਲਕ ਤੋਂ ਘੱਟ ਯਾਨੀ ਕਿ ਜੇ ਮੈਂ ਦੁਬਾਰਾ ਦੱਸ ਰਿਹਾ ਵੀ ਜੇ ਜਿਹੜਾ ਤੁਸੀਂ ਸਭ ਤੋਂ ਮਾੜੀ ਕਹਿ ਰਹੇ ਹੋ ਜੇ ਉੱਥੇ ਵੀ 100 ਬੰਦੇ ਨੇ ਅਪਲਾਈ ਕੀਤਾ ਹੈ ਤਾ ਉੱਥੇ ਵੀ 0.21 ਹੈ ਯਾਨੀ ਕਿ ਇੱਕ ਬੰਦੇ ਦਾ ਕੰਮ ਉੱਥੇ ਵੀ ਡਿਲੇ ਨਹੀਂ ਹੈਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਹ ਜੀ ਸਰਵਿਸ ਐਫੀਸ਼ੀਐਂਟ ਸਰਵਿਸ ਡਿਲੀਵਰੀ ਹੈ ਜਿਹੜੀ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ ਔਰ ਪਿਛਲੇ ਸਾਲ ਸਾਨੂੰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਲਈ ਰਿਵਾਰਡ ਵੀ ਕੀਤਾ ਸੀਗਾ ਪੰਜਾਬ ਸਰਕਾਰ ਨੂੰ ਰਿਕੋਗਨਾਈਜ਼ ਕੀਤਾ ਸੀ ਸ਼ਿਵਾਂਤ ਕੇਂਦਰਾ ਚ ਕੰਮ ਕਰਾਂ ਮੇ ਲੋਕਾਂ ਨੂੰ ਬਹੁਤ ਭੀੜ ਲੱਗਦੀ ਹੈ ਇਹ ਚੀਜ਼ ਅਕਸਰ ਦੇਖਦੇ ਹਾਂ ਕਿ ਸਰਵਿਸ ਕੇਂਦਰ ਬਹੁਤ ਭੀੜ ਹੈ ਇਸ ਨੂੰ ਲੈ ਕੇ ਵੀ ਕੋਈ ਘਟਾਉਣ ਨੂੰ ਲੈ ਕੇ ਕੋਈ ਪਲੈਨਿੰਗ ਕੀਤੀ ਜਾ ਰਹੀ ਨਹੀਂ ਉਹਦੇ ਉਹਦੇ ਵਿੱਚ ਕੁਝ ਜਿੱਥੇ ਕਿਤੇ ਬੀਸੀਸ ਤੋਂ ਰਿਪੋਰਟ ਮੰਗੇ ਜਿੱਥੇ ਕਿਤੇ ਕੋਈ ਸੇਵਾ ਕੇਂਦਰ ਵਧਾਉਣ ਦੀ ਜ਼ਰੂਰਤ ਹੈ ਕਈ ਕਿਸੇ ਸੇਵਾ ਕੇਂਦਰ 'ਚ ਕੋਈ ਕਾਊਂਟਰ ਵਧਾਉਣ ਦੀ ਜ਼ਰੂਰਤ ਹੈ ਇਹ ਤਾਂ ਜਿਵੇਂ ਜਿਵੇਂ ਕੰਮ ਆਨਲਾਈਨ ਹੋਈ ਜਾਊਗਾ ਉਵੇਂ ਕੰਮ ਤਾਂ ਵਧਣਾ ਹੀ ਹੈ ਜਿਵੇਂ ਅਸੀਂ ਤੋਂ ਪਹਿਲਾਂ ਆਪਾਂ ਗੱਲ ਕਰਕੇ ਹਟਿਆ ਰੈਵਨਿਊ ਦੀ ਗੱਲ ਕਰਕੇ ਹਟਿਆ ਜਾਂ ਟ੍ਰਾਂਸਪੋਰਟ ਦੀ ਗੱਲ ਕਰਕੇ ਹਟਿਆ ਜਦੋਂ ਐਡੀਸ਼ਨਲ ਮਹਿਕਮਿਆਂ ਦਾ ਕੰਮ ਸੇਵਾ ਕੇਂਦਰਾਂ ਦੇ ਵਿੱਚ ਆਊ ਤੇ ਰਸਤਾ ਵਧਣਾ ਹੀ ਹੈ ਨਾ ਉਹਦੇ ਲਈ ਜੇ ਸੇਵਾ ਕੇਂਦਰ ਵਧਾਉਂਦੀ ਮੁਲਾਜ਼ਮ ਵਧਾਉਂਦੀ ਇਨਫਰਾਸਟ੍ਰਕਚਰ ਵਧਾਉਂਦੀ ਜੋ ਵੀ ਲੋਡ ਪਊਗੀ ਉਹ ਕਰਾਂਗੇ ਬਜ਼ੁਰਗਾਂ ਦੇ ਫਿੰਗਰ ਪ੍ਰਿੰਟ ਮਿਟ ਜਾਂਦੇ ਬਜ਼ੁਰਗਾਂ ਦੇ ਫਿੰਗਰ ਪ੍ਰਿੰਟ ਜਿਹੜੇ ਹੈਗੇ ਆ ਉਹ ਮਿਟ ਜਾਂਦੇ ਨੇ ਬਹੁਤ ساری ਪ੍ਰੋਬਲਮਾਂ ਆਉਂਦੀਆਂ ਕਿਉਂਕਿ ਉਹਨਾਂ ਦੇ ਫਿੰਗਰ ਪ੍ਰਿੰਟ ਜਿਹੜੇ ਹੈਗੇ ਆ ਉਹ ਨਹੀਂ ਜਿਹੜੀ ਮਸ਼ੀਨ ਜਿਹੜੀ ਚੱਕਦੀ ਉੱਥੇ ਉਹਦੇ ਬਾਰੇ ਕੀ ਨਹੀਂ ਉਹਦੇ 'ਚ ਦੇਖੋ ਇਸ ਤਰ੍ਹਾਂ ਕਿ ਫਿੰਗਰ ਪ੍ਰਿੰਟ ਹੈ ਜਿਹੜਾ ਪੂਰੀ ਰਿਕੁਆਇਰਮੈਂਟ ਹੁੰਦੀ ਹੈ ਜੇ ਫਿੰਗਰਪ੍ਰਿੰਟ ਨਹੀਂ ਹੈਗਾ ਤਾਂ ਆਈਦਰ ਰੀਟੇ ਨੇ ਜਿਹੜਾ ਉਹਦੇ ਨਾਲ ਕੰਮ ਚੱਲ ਸਕਦਾ ਹੈ ਜੇ ਇਹ ਇਹ ਸਾਡੇ ਸੇਵਾ ਕੇਂਦਰਾਂ 'ਚ ਇਹ ਪ੍ਰੋਬਲਮ ਨਹੀਂ ਆਉਂਦੀ ਹੈਗੀ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਿੱਥੇ ਰਾਸ਼ਨ ਦੀ ਡਿਸਟ੍ਰਿਬਿਊਸ਼ਨ ਹੁੰਦੀ ਹੈ ਉੱਥੇ ਇੱਕ ਦੋ ਵਾਰੀ ਸੁਣਨ ਨੂੰ ਮਿਲੀ ਹੈ ਉਹਦੇ ਵਿੱਚ ਜੇ ਉਹਦੇ ਉਹਦੇ ਵਿੱਚ ਵੀ ਕਾਨੂੰਨ ਹੈ ਜਿਹੜਾ ਉਹ ਇਹ ਬਣਾਇਆ ਹੋਇਆ ਹੈ ਅਸੀਂ ਕਿ ਜੇ ਕਿਤੇ ਇਹ ਜੀ ਕਿਸੇ ਬਜ਼ੁਰਗ ਨੂੰ ਪ੍ਰੋਬਲਮ ਆਉਂਦੀ ਹੈ ਤੇ ਉਹ ਜਿਹੜਾ ਉਹਨਾਂ ਦਾ ਲੋਕਲ ਇਨਸਪੈਕਟਰੀਆ ਐਫਐਸਓ ਫੂਡ ਐਂਡ ਸਪਲਾਈਜ਼ ਡਿਪਾਰਟਮੈਂਟ ਦੇ ਹੈਗੇ ਉਹ ਇੱਕ ਵਾਰੀ ਉਹਨਾਂ ਨੂੰ ਸਰਟੀਫਾਈ ਜਿਹੜਾ ਸਰਟੀਫਾਈ ਕਰਕੇ ਦੇ ਦੇਣਗੇ ਉਹਨਾਂ ਨੂੰ ਬਿਨਾ ਥਾਂ ਮਪਰੇਸ਼ਨ ਤੋਂ ਮਿਲਣਾ ਸ਼ੁਰੂ ਹੋ ਜਾਊਗਾ ਸੋ ਪ੍ਰੋਸੈਸ ਹਰੇਕ ਚੀਜ਼ ਦੇ ਇਨ ਪਲੇਸ ਹੈ ਅਦਰ ਦਨ ਦਿਸ ਦੇ ਆ ਟੂ ਇਸ਼ੂ ਆਮ ਟੂ ਆਸਕ ਇੱਕ ਅਕੰਦਰ ਗੜਛਾ ਕਰਨ ਉਹ ਜਿਹੜਾ ਹਾਈਵੇ ਹੈਗਾ ਉਹਦੇ ਤੋਂ ਸਰ 8 ਕਿਲੋਮੀਟਰ ਦਾ ਪਾਸ ਆ ਜਿਲਾ ਕਾਰ ਸੇਵਾ ਵਾਲਿਆਂ ਨੇ ਖੁਦ ਹੀ 4 ਲੇਨ ਬਣਾਇਆ ਬਿਕੋਜ਼ देयर ਵਾਸ ੀਡ ਫਾਰ ਅ ਰੂਡ ਬਟ ਔਨ ਆਫ ਦ ਕੇਸਿਸ ਟੂ ਵੇਅ ਕਾਰ ਸੇਵਾ ਵਾਲਿਆਂ ਤੇ ਵੀ ਤੇ ਲੋਕ ਆਪਣੇ ਹਸੜਾ ਕੰਮ ਬਣਾ ਰਹੇ ਆ ਇਹ ਗਮਨਟ ਦੇ ਪਾਰਟ ਤੇ ਨੈਗਲੈਕਟ ਹੈ ਜਾਂ ਕੁਝ ਹੋਰ ਇਸ਼ੂ ਨੀ ਇਹ ਤਾਂ ਮੇਨ ਤੋਂ ਥੋੜੇ ਤੋਂ ਹੁਣੇ ਪਤਾ ਲੱਗ ਰਿਹਾ ਜੀ ਮੈਨੂੰ ਲੈਟ ਮੀ ਚੈੱਕ ਇਟ ਅਪ ਵਿਦ ਪੀ ਡਬਲਯੂ ਡੀ ਬੇਰੇ ਧਿਆਨ ਦੇ ਵਿੱਚ ਨਹੀਂ ਹੈ ਸੈਕਿੰਡਲੀ ਸਰ ਕਿਉਂਕਿ ਅਸੀਂ ਦੇਖਿਆ ਵੀ ਸੋਸ਼ਲ ਮੀਡੀਆ ਇਨਫਲੂਐਂਸਰਸ ਆਰ ਅੰਡਰ ਥ੍ਰੈਟ ਇਨ ਪੰਜਾਬ ਹਾਲਾਂਕਿ ਅਸੀਂ ਸਰ ਦੇ ਵਿੱਚ ਲੱਗੀ ਹੈ ਉਹਨੇ ਆਪਣਾ ਅਕਾਊਂਟ ਸੋਸ਼ਲ ਮੀਡੀਆ ਹੀ ਡੀਲੀਟ ਕਰਤਾ ਸੋ ਚਾਹੇ ਕੁਝ 엘ਮੈਂਟਸ ਹੋਣੋਂ ਥ੍ਰੈਟ ਕਰਵੇ ਤੁਹਾਨੂੰ ਲੱਗਦਾ ਇਹ ਦੇ ਆਰ ਇਨ ਫੀਅਰ ਸਰਕਸਿਸ ਨਹੀਂ ਦੇਖੋ ਇਸ ਤਰ੍ਹਾਂ ਕਿ ਇਫ ਐਨੀਬਾਡੀ ਇਜ਼ ਅੰਡਰ ਫੀਅਰ অর ਥ੍ਰੈਟ ਫॉर दैट ਦੇ ਡੋਨਟ ਨੀਡ ਟੂ ਬੀ ਨੀਡ ਟੂ ਫੀਅਰ ਫॉर दैट ਪੰਜਾਬ ਪੁਲਿਸ অর ਪੰਜਾਬ ਨੂੰ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਕਿ ਕਿਸੇ ਵੀ ਅਹਜੇ ਜਿਹੜੇ ਕੋਈ ਸੈਲਫ ਸਟਾਈਲਡ ਵਿਜੀਲੈਂਟ ਬਣੇ ਹੋਏ ਨੇ ਠੇਕੇਦਾਰ ਬਣੇ ਹੋਏ ਨੇ ਸਮਾਜ ਦੇ ਉਹਨਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਲਿਹਾਜ਼ ਨਹੀਂ ਕੀਤੀ ਜਾਊਗੀ ਜੇ ਕੋਈ ਅਹਜੀ ਗੱਲ ਕਿਸੇ ਦੇ ਵੀ ਧਿਆਨ ਦੇ ਵਿੱਚ ਆਉਂਦੀ ਹੈ ਤੁਸੀਂ ਪੁਲਿਸ ਦੇ ਧਿਆਨ ਦੇ ਵਿੱਚ ਲੈ ਕੇ ਆਓ ਔਰ ਉਹਨੂੰ ਸ਼ਕਤੀ ਨਾਲ ਪੁਲਿਸ ਸਰਕਾਰ ਨੇ ਜਿੱਠੀ ਹੈ ਜੀ ਕਮਜੀ ਦਰਬਾਰ ਸਾਹਿਬ ਤੇ ਗਰੰਟੀ ਜੀ ਲੈਨੇ ਉਹ ਵੀ ਦੱਸ ਪੂਰ ਕਰ ਰਹੇ ਨੇ ਜਿਹੜਾ ਇਹ ਹਿਊਜ਼ ਹੈ ਉਹ ਕਹਿੰਦੇ ਕੀ ਤਾਂ ਉਹ ਜਿੱਦਾਂ ਹੋਣਾ ਚਾਹੀਦਾ ਇਹਨਾਂ ਦੇ ਨਾਲ ਜਿਹੜਾ ਮਰਡਰ ਹੋਇਆ ਵਹਿੰਦਰ ਦੇ ਵਿੱਚ ਸੋਸ਼ਲ ਮੀਡੀਆ ਨੇ ਕੀ ਕਰ ਰਹੇ ਨੇ ਉਹ ਜਿਹੜਾ ਪਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਮਰਡਰ ਹੋਇਆ ਉਸ ਨੂੰ ਉਹ ਸਪੋਰਟ ਕਰ ਰਹੇ ਨੇ ਕੌਣ ਕਰ ਰਹੇ ਨੇ ਜਿਹੜਾ ਹਰਬੰਸਰ ਸਾਹਿਬ ਦੇ ਹੱਥ ਕਰ ਰਹੇ ਨੇ ਨਹੀਂ ਮੈਂ ਤਾਂ ਨਹੀਂ ਦੇਖੋ ਜੀ ਇਸ ਚੀਜ਼ ਗੱਲ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਇਹ ਤਾਂ ਜੇ ਹਰ ਕੋਈ ਆਪ ਕਾਨੂੰਨ ਉਹਦੇ ਹੱਥ ਦੇ ਵਿੱਚ ਲੈਣ ਲੱਗ ਗਿਆ ਤੇ ਫਿਰ ਤਾਂ ਅਨਾਰਕੀ ਫੈਲ ਜੂਗੀ ਆਈ ਆਈ ਡੋਨਟ ਥਿੰਕ ਕਿ ਕਿਸੇ ਵੀ ਰਿਸਪਾਂਸਿਬਲ ਸੀਟ ਦੇ ਉੱਪਰ ਬੈਠੇ ਹੋਏ ਕਿਸੇ ਵੀ ਸਤਕਾਰਯੋਗ ਚਾਹੇ ਉਹ ਕਿਸੇ ਧਰਮ ਮਜ਼ਬ ਫਿਰਕੇ ਨਾਲ ਨੂੰ ਬਿਲੋਂਗ ਕਰਦੇ ਨੇ ਪਰ ਜੇ ਉਹ ਕਿਸੇ ਰਿਸਪਾਂਸਿਬਲ ਥਾਂ ਦੇ ਉੱਪਰ ਪਲੇਸ ਨਹੀਂ ਤਾਂ ਇਹ ਜੀ ਗੱਲ ਜਿਹੜੀ ਮੈਂ ਸਮਝਦਾ ਕਿ ਨਹੀਂ ਕਰਨੀ ਚਾਹੀਦੀ ਹਾਂ ਜੇ ਕਿਸੇ ਦੀਆਂ ਕੋਈ ਧਾਰਮਿਕ ਭਾਵਨਾਵਾਂ ਹਰਟ ਹੁੰਦੀਆਂ ਨੇ ਕੋਈ ਹੋਰ ਹੁੰਦਾ ਤਾਂ ਉਹਦੇ ਲਈ ਲਾਅ ਹੈ ਜਿਹੜਾ ਉਹ ਵੈਲ ਇਨ ਪਲੇਸ ਹੈ ਉਹਦੇ ਮੁਤਾਬਕ ਸਰਕਾਰ ਔਰ ਪੁਲਿਸ ਕਾਰਵਾਈ ਕਰੂਗੀ ਹਾਂ ਹਾਂ ਨੂੰ ਲੱਗਦਾ ਕਿ ਇਸ ਦੇ ਉੱਤੇ ਜਿਹੜੀ ਵਾਈਰੈਟੀ ਹੋ ਗਿਆ ਹੈ ਹੈ ਕਿ ਹੈ ਸੋਸ਼ਲ ਮੀਡੀਆ ਦੇ ਜਿਹੜੀ ਆਰਐਨ ਪੈਂਕਲ ਦੁਆਰਾ ਉਸ ਨੂੰ ਕੰਟਰੋਲ ਕਰਨ ਦੀ ਬੇਹੱਦ ਜ਼ਰੂਰਤ ਹੈ ਕਿ ਉਸ ਤੇ ਇਹ ਡੇਫੀਨਿਟਲੀ ਕੰਟਰੋਲ ਕਰਨਾ ਚਾਹੀਦਾ ਪਰ ਉਹ ਮੈਂ ਸਮਝਦਾ ਕਿ ਜਿਹੜਾ ਇਹ মিডিਆ ਦਾ ਦਾ ਡੋਮੇਨ ਹੈ ਇਹ ਮੋਰਲੈਸ दैट इज ਕੰਟਰੋਲਡ ਬਾਈ ਦ ਸੈਂਟਰਲ ਐਕਟ ਉਹ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਹੀ ਉਹਦੇ ਉੱਪਰ ਕੰਮ ਜਿਹੜਾ ਕਰਨਾ ਚਾਹੀਦਾ ਪਰ ਫਿਰ ਵੀ ਇਹ ਦੇਖੋ ਇਹ ਨਹੀਂ ਹੈ ਕਿ ਕੱਲਾ ਕਾਨੂੰਨ ਕੰਟਰੋਲ ਕਰੇ ਮੈਂ ਸਮਝਦਾ ਕਿ ਇੱਕ ਸੈਲਫ ਰਿਸਟ੍ਰੇਂਟ ਵੀ ਹਰ ਸਿਟੀਜ਼ਨ ਨੂੰ ਆਪ ਦੇ ਉੱਪਰ ਚਾਹੀਦਾ ਕੁਝ ਵੀ ਪੋਸਟ ਕਰੀ ਚੱਲੋ ਤੁਸੀਂ ਜਸਟ ਫॉर ਲਾਈਕਸ दैट इज ऑल्सो नॉट ਐਕਸੈਪਟੇਬਲ ਉਹ ਵੀ ਜਾਇਜ਼ ਨਹੀਂ ਹੈ ਸੋ ਇਨਾਂ ਕਾ ਡੀਸੈਂਸੀ ਤਾਂ ਹਰ ਕਿਸੇ ਨੂੰ ਚਾਹੀਦੀ ਵੀ ਹੈ ਪਰ ਜੇ ਕੋਈ ਉਸ ਡੀਸੈਂਸੀ ਨੂੰ ਕ੍ਰੋਸ ਵੀ ਕਰਦਾ ਹੈ ਬਟ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਕੋਈ ਬੰਦਾ ਕਾਨੂੰਨ ਆਉ ਦੇ ਹੱਥ ਚ ਲਵੇ ਅਮਨਜੀਤ ਵਿਕ੍ਰਮ ਸਿੰਘ ਮਜੀਠੀਆ ਨੇ ਉਸ ਫੋਟੋ ਜੋ ਨੇ ਤੁਹਾਡੇ ਕੈबिनेट ਕੋਲੀਜ ਨੇ ਡਾਕਟਰ ਰਵਜੋਤ ਉਹਨਾਂ ਦੀਆਂ ਸ਼ੇਰ ਕਿਟੀਆਂ ਨੇ ਤੇ ਕਹਿੰਦੇ ਕਿ ਆਪਰੇਸ਼ਨਲ ਫੋਟੋਜ਼ ਨੇ ਕਹਿੰਦੇ ਕਿ ਇਤਿਹਾਸ ਦੇਣਾ ਚਾਹੀਦਾ ਡਿਜ਼ਾਈਨ ਕਰਨਾ ਚਾਹੀਦਾ ਇਹ ਮੰਨ ਉਹਦੇ ਵਾਰ ਤਾਂ ਡਾਕਟਰ ਰਵਜੋਤ ਨੇ ਕੱਲ ਨਾਲ ਦੀ ਨਾਲ ਹੀ ਪੋਜ਼ਿਟਿਵ ਪਾਸ ਕੀਤੀ ਸੀਗੀ ਤੁਸੀਂ ਉਹ ਵੀ ਮੈਂਸ਼ਨ ਕਰੋ ਜਿਹੜੀ ਚ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ ਉਹਦੇ ਬਾਰੇ ਮੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਹੈਗੀ ਐਫ ਆਈ ਆਰ ਅੱਜ ਡਾਕਟਰ ਅਬਜੋਦ ਕਰ ਰਹੇ ਹੈ ਮਾਨਾਣੀ ਦਾ ਕੇਸ ਵੀ ਕਰ ਰਹੇ ਹੈ ਤੇ ਅੱਜ ਦੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਮੇਜ ਨੂੰ ਬਰਾਬਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇਸ ਵਾਰ ਨਹੀਂ ਡੈਫੀਨਿਟਲੀ ਜੀ ਮੈਂ ਸਮਝਦਾ ਕਿ ਰਾਜਨੀਤੀ ਇੰਨੇ ਹੋਛੇ ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ ਇਹ ਮੈਂ ਐਕਸਪੈਕਟ ਨਹੀਂ ਕਰਦਾ ਇਹ ਜਾਇਜ਼ ਨਹੀਂ ਹੈ बाकी डॉक्टर डॉजोध ने कल ट्वीट भी दे बारे की है प्रेस कॉन्फ्रेंस कर रहे हैं आई थिंक सारी डिटेल्स तो है खुद ही सामने देंगे लेकिन आपकी को भी को धक्का कैसे लगता है उन्होंने कहा कि सुनिए उन्होंने कहा की मेरी एक्स वाइफ के साथ मेरी जो प्राइवेट फोटोज है उसको ए आई से के साथ उसको मॉर्फिंग करके उसको छेड़छाड़ करके उसके डाला जा रहा है ਇਹ ਪਾਰਟੀ ਕੀ ਛਵੀ ਵਿੱਚ ਕਿਵੇਂ ਧੱਕਾ ਲਗੇਗਾ ਜੀ ਇਹ ਤਾਂ ਜੋ ਬੰਦਾ ਡਾਲ ਰਹਾ ਹੈ ਉਸਕਾ ਕਿਰਦਾਰ ਕੀ ਉੱਪਰ ਸਵਾਲ ਖੜਾ ਹੁੰਦਾ ਹੈ ਕਿ ਉਹ ਇਤਨੀ ਹਲਕੀ ਰਾਜਨੀਤੀ ਕਰਨਗੇ ਅਬ ਜਿਸ ਤਰ੍ਹਾਂ ਉਹਨਾਂ ਨੇ ਵੀ ਕੀਤਾ ਕਿ ਕਿਹਾ ਕਿ ਪਹਿਲਾਂ ਦੋ ਪਹਿਲਾਂ ਦੋ ਵੱਡੇ ਲੀਡਰਾਂ ਆ ਮਾੜੀ ਪਾਰਟੀ ਤੇ ਹੁਣ ਆ ਤੀਜਾ ਲੀਡਰ ਜਿਹੜਾ ਹੈ ਉਹ ਵੀ ਇਸ ਤਰ੍ਹਾਂ ਦੀਆਂ ਉਸੀਆਂ ਬੋਲ ਲੰਗਾ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ ਅਮਰੀਕਾ ਇਹਦਾ ਮਤਲਬ ਹੀ ਹੈ ਕਿ ਚਾਹੇ ਅਸੀਂ ਲੋਕ ਆ ਚਾਹੇ ਤੁਸੀਂ ਲੋਕ ਆਪਾਂ ਡੈਮੋਕਰੇਸੀ ਦੇ ਲੋਕਤੰਤਰ ਦੇ ਥੰਮ ਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ ਤੇ ਇਹ ਜੀਆਂ ਖਬਰਾਂ ਜਾਂ ਫੋਟੋ ਉਹਨਾਂ ਨੂੰ ਹਰ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ ਇੰਨੀ ਵੈਰੀ ਸੌਰੀ ਸਟੇਟ ਆਫ ਅਫੇਅਰਸ ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟਿਕਲ ਲੀਡਰਸ ਨੇ ਜਿਹੜੇ ਕੁਝ ਕੋ ਚੰਦ ਕੀ ਨੇ ਦੋ ਚਾਰ ਨੇ ਉਂਗਲਾ ਤੇ ਗਿਨ ਲਓ ਸੀ ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ ਟਾਈਮਿੰਗ ਵੀ ਚਰਚਾ ਦਾ ਵਿਸ਼ਾ ਇਲੈਕਸ਼ਨ ਦੇ ਦੌਰਾਨ ਇਹ ਸਭ ਇਹ ਤਾਂ ਮੈਂ ਤਾਂ ਭੁੱਲ ਗਿਆ ਆਪਕੋ ਕਿ ਇਹ ਸਿਰਫ ਔਰ ਸਿਰਫ ਇਲੈਕਸ਼ਨ ਵਿੱਚ ਕਿਉਂ ਨਿਕਲ ਕੇ ਆਤਾ ਹੈ ਔਰ ਉਹ ਵੀ ਜੋ ਰਵਜੋਤ ਨੇ ਖੁਦ ਬੋਲ ਦਿਆ ਕਿ ਐਕਸ ਵਾਈਫ ਕੇ ਸਾਥ ਜੋ ਪ੍ਰਾਈਵੇਟ ਪਿਕਚਰਸ ਹੈ ਉਹ ਮੋਰਫੇ ਕਰਕੇ ਦੇ ਦਿਆ ਇਹ ਕੋਈ ਕੋਈ अब ये लोग लोगों के बेडरूम तक भी घुसेंगे दिस इज रिडिकुलस यार दिस इज दिस इज टोटल नॉनसेंस एंड क्रैप व्हाट व्हाट दिस पीपल आर डूइंग बोल जी कुछ समझ जी ਜਿਹੜਾ ਤੁਸੀਂ ਕਹੇ ਕਿ ਪਹਿਲੇ ਨੰਬਰ ਤੇ ਆਈ ਹੈ ਆਪਣੀ ਸਟੇਟ ਇਹ ਸਰਵੇ ਹੈ ਸੀ ਬਾਕੀ ਸਟੇਟਾਂ ਨਾਲ ਵੀ ਇਹ ਪਿਛਲੇ ਪਿਛਲੇ ਸਾਲ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ ਰਿਵਾਰਡ ਕੀਤਾ ਜੀ ਮੈਂ ਉਹ ਤੁਹਾਨੂੰ ਦੱਸ ਰਿਹਾ ਕਿ 99.88 ਪਰਸੈਂਟ ਦਾ ਸਾਡਾ ਡਿਲੀਵਰੀ ਰੇਟ ਹੈ ਇਹਨਾਂ ਪੂਰੇ ਮੁਲਕ 'ਚ ਕਿਤੇ ਨਹੀਂ ਹੈ ਠੀਕ ਹੈ ਜੀ ਓਕੇ ਜੀ ਥੈਂਕ ਯੂ